ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਤੇ ਹੁਣ ਅਸੀਂ ਖਾਣ ਲੱਗੇ ਹਾਂ ਦੁਪਹਿਰ ਦੀ ਰੋਟੀ। ਪਹਿਲਾਂ ਬੱਚਿਆਂ ਦੀ ਕਲਾਸਾਂ ਲੱਗੀਆਂ ਹੋਈਆਂ ਸੀਗੀਆਂ, ਤਾਂ ਕਰਕੇ ਬਲੌਗ ਜਿਹੜਾ ਉਹ ਸ਼ੁਰੂ ਨਹੀਂ ਹੋਇਆ। ਆਨਲਾਈਨ ਕਲਾਸਾਂ ਲੱਗੀਆਂ ਹੋਈਆਂ ਸੀਗੀਆਂ, ਛੁੱਟੀਆਂ ਇਹਨਾਂ ਨੂੰ ਮਿਲ ਗਈਆਂ ਨੇ। ਤੇ ਹੁਣ ਕੜੀ ਬਣਾ ਲਈ ਇੱਧਰ ਮੈਂ ਦੇਖੋ, ਕੜੀ ਪਕੌੜਾ। ਕੜੀ ਵੈਸੇ ਬਹੁਤ ਟੇਸਟੀ ਬਣੀ ਆ। ਤੇ ਆਟਾ ਗੁੰਨਿਆ ਪਿਆ, ਸਲਾਦ ਕੱਟ ਲਿਆ, ਬੂੰਦੀ ਪਾ ਲਈ।
ਬੂੰਦੀ ਵੀ ਬੜੀ ਵਧੀਆ ਬਣਾਈ ਮੰਮਾ ਨੇ ਆਹ ਦੇਖੋ।
ਹੁਣ ਬਣਾਵਾਂਗੇ ਰੋਟੀ। ਅਲਕਾ
ਸਲਾਦ ਵੀ।
ਅਲਕਾ ਗਈ ਹੋਈ ਹੈ ਪਿੰਡ ਨੂੰ, ਤੇ ਅਸੀਂ ਫਿਰ ਸੌਰਵ ਨੂੰ ਵੀ ਫੋਨ ਕਰਤਾ ਸੀਗਾ ਉਧਰ ਹੀ ਰੋਟੀ ਖਾ ਲਾ, ਕਿਉਂਕਿ ਇੱਧਰ ਤਾਂ ਜਦ ਪਕਾਉਣੀ ਪਕਾਉਣੀ ਉੱਧਰ ਜੱਟ ਨੂੰ ਗੱਲੇ ਨੂੰ ਪਕਾਉਣੀ ਪੈਂਦੀ ਆ, ਤਾਂ ਕਰਕੇ ਸਵੇਰ ਉੱਧਰ ਰੋਟੀ ਖਾ ਲਾ। ਤੇ ਨਾਲੇ ਕੜੀ ਬਣੀ ਹੋਈ ਹੈ, ਕੜੀ ਉਹਦੀ ਫੇਵਰੇਟ ਵੀ ਆ। ਹੁਣ ਆਪਾਂ ਬਣਾਉਣ ਲੱਗੇ ਆ ਰੋਟੀ ਪਹਿਲਾਂ।
ਜੀ ਹੁਣ ਅੰਕਲ ਤੇ ਪਾਪਾ ਰੋਟੀ ਖਾਂਦੇ ਨੇਗੇ, ਮਾਵੀਰ ਵੀ ਖਾਈ ਜਾਂਦਾ ਪਿੱਛੇ ਇਕੱਲੇ ਦਹੀਂ ਨਾਲ।
ਕੜੀ ਕੁਆਂਟੀਟੀ ਅਸੀਂ ਫਿਰ ਜ਼ਿਆਦਾ ਪਵਾਈ ਹੁਣ ਹੋਰ। ਕੜੀ ਬਹੁਤ ਟੇਸਟੀ ਬਣੀ ਹੈ। ਤੇ ਖਾਈ ਜਾਂਦੇ ਬਸ।
ਸਵਾਦ ਬਣੀ ਹੈ ਕੜੀ। ਦਹੀਂ ਸਵਾਦ ਲੱਗ ਰਿਹਾ ਕੜੀ ਨਾਲ। ਹਾਂ।
ਸਵਾਦ ਨਹੀਂ ਲੱਗ ਰਿਹਾ?
ਇਹ ਲੱਗਦਾ ਵੀ ਕੜੀ ਖਾਓ ਬਸ ਕੜੀ।
ਹੂੰ।
ਹਾਂਜੀ ਹੁਣ ਮੰਮਾ ਰੋਟੀ ਖਾਣ ਲੱਗ ਗਏ। ਕੜੀ ਸਵਾਦ ਬਣਾਈ ਆ।
ਹਾਂਜੀ ਰੋਟੀ ਰੋਟੀ ਬਣਾ ਕੇ ਮੈਂ ਹੁਣ ਰੋਟੀ ਖਾਣ ਲੱਗ ਗਈ, ਮੈਂ ਤੇ ਗੁਰਮੇਹਰ ਖਾਣ ਲੱਗ ਗਏ। ਇੱਧਰ ਮਹਾਂਵੀਰ ਖਾਂਦਾ ਰੋਟੀ, ਮਹਾਂਵੀਰ ਨੇ ਖਾ ਲਈ, ਨਹੀਂ ਖਾਂਦਾ, ਤੇ ਅਸੀਂ ਰੋਟੀ ਖਾਂਦੇ ਹਾਂ। ਕੜੀ ਬਹੁਤ ਹੀ ਜ਼ਿਆਦਾ ਸਵਾਦ ਬਣੀ ਆ, ਇੰਨੇ ਮਤਲਬ ਪ੍ਰੇਮ ਦੇ ਨਾਲ ਪਿਆਰ ਨਾਲ ਬਣਾਈ ਸੀ ਤੇ ਉਨੀ ਹੀ ਸਵਾਦ ਬਣੀ ਆ ਕੜੀ ਦਾ ਮਤਲਬ ਕਿ ਮੈਨੂੰ ਕਾੜੀ ਚੱਲੋ ਕਾੜੀ ਚੱਲੋ, ਤਾਂ ਹੀ ਉਹਦਾ ਨਾਂ ਕੜੀ ਆ, ਤੇ ਕਾੜੀ ਕਾੜੀ ਕੜੀ ਬਹੁਤ ਸਵਾਦ ਬਣ ਜਾਂਦੀ ਹੈ। ਅੱਜ ਤਾਂ ਬਹੁਤ ਸਵਾਦ ਬਣੀ ਆ।
ਹਾਂਜੀ ਹੁਣ ਮੰਮਾ ਪਾਠ ਕਰਨ ਲੱਗ ਗਏ। ਰਾਤ ਦੇ 9:15 ਹੋ ਗਏ ਤੇ ਗਰਮੀ ਬਹੁਤ ਸੀ ਤਾਂ ਏਸੀ ਵੀ ਲਾ ਲਿਆ। ਤੇ ਇੱਧਰ ਮਹਾਵੀਰ ਸਾਡੇ ਲਈ ਸੈਂਡਵਿਚ ਬਣਾਈ ਜਾਂਦਾ, ਇੱਧਰ ਪਾਪਾ ਵੀਡੀਓ ਐਡਿਟ ਕਰ ਰਹੇ ਨੇ ਤੇ ਮੈਂ ਤੇ ਇੱਥੇ ਮਹਾਵੀਰ ਦੇਖੋ ਬ੍ਰੈਡ ਬਣਾਈ ਜਾ ਰਿਹਾ। ਕਿਹਦੇ ਬ੍ਰੈਡ ਆ ਓਏ?
Yeah, we go.
ਬ੍ਰੈਡ ਦੱਸ ਕਿਹਦੇ ਨੇ ਮਿਸਟਰ ਛਬਰੀ ਹੈ ਤੇਰੇ ਅੱਛਾ, ਮੰਮਾ ਨੇ ਤਾਂ ਖਾਣੀ ਨਹੀਂ ਹੈ ਅੱਜ।
ਮੇਰੇ ਸਕੁਆਡਰਨ। ਹਾਂ।
ਹਾਂਜੀ, ਟਾਈਮ ਹੋ ਗਿਆ 12:30 ਅਸੀਂ ਬਾਹਰ ਬੈਠੇ ਮੈਂ ਤੇ ਗੁਰਮੇਹਰ।
ਹੂੰ
ਮਹਾਵੀਰ ਤੇ ਉਹਦੇ ਪਾਪਾ ਸੌਂ ਗਏ। ਗਰਮੀ ਦੇ ਵਿੱਚ ਸਾਨੂੰ ਨੀਂਦ ਨਹੀਂ ਆ ਰਹੀ ਗਰਮੀ ਦੇ ਵਿੱਚ। ਤਾਂ ਲਾਈਟ ਸਾਡੀ ਹੈ ਨਹੀਂ ਗੀ, ਅੱਜ ਲਾਈਟ ਗਈ ਹੋਈ ਆ। ਦੁਪਹਿਰੇ ਵੀ ਪਹਿਲੀ ਵਾਰ ਸਾਡੇ ਹੋਇਆ ਵੀ ਸਾਡੀ ਆਰਸ ਤੇ ਪਹਿਲੀ ਵਾਰੀ ਲਾਈਟ ਗਈ ਆ।
ਪਹਿਲੀ ਵਾਰ ਹੋਇਆ ਨਾ।
ਗਰਮੀ ਵੀ ਬਹੁਤ ਆ, ਸਾਰਿਆਂ ਦੇ ਏਸੀ ਚੱਲਦੇ ਆ, ਪਤਾ ਨਹੀਂ ਕੀ ਉਹ ਗਰਮ ਹੋ ਗਿਆ ਕੁਛ, ਠੀਕ ਕਰਨ ਲੱਗੇ ਹੋਏ ਆ, ਪਰ ਪਹਿਲੀ ਵਾਰੀ ਗਈ ਆ ਇੱਥੇ ਇਹ ਹੋਇਆ।
ਉਹ ਏਸੀ ਜ਼ਿਆਦਾ ਚੱਲਦਾ, ਓਵਰਲੋਡ ਹੋ ਗਿਆ ਉਹ ਸਾਰਾ ਸਿਸਟਮ ਜਿਹਾ।
ਦੇ ਟਾਈਮ ਰਾਤ ਦੇ ਸਾਢੇ ਬਾਰਾਂ ਹੋਏ ਹੋਏ ਆ। ਅਸੀਂ ਦੋਨੇ ਮਾਂ ਪੁੱਤ ਬਾਹਰ ਬੈਠੇ ਆ, ਸਾਡੇ ਆਂਢੀ ਗੁਆਂਢੀ ਵੀ ਬਾਹਰ ਫਿਰਦੇ ਆ। ਉਹ ਦੋਨੇ ਪਿਓ ਪੁੱਤ ਗਰਮੀ ਵਿੱਚ ਹੀ ਸੌਂ ਗਏ, ਅਸੀਂ ਹਜੇ ਜਾਗਦੇ ਆ। ਨੀਂਦ ਸਾਨੂੰ ਬਹੁਤ ਆ ਰਹੀ ਹੈ, ਪਰ ਅੰਦਰ ਗਰਮੀ ਹੈ, ਕੀ ਕਰੀਏ? ਬਾਹਰ ਮਾੜੀ ਮੋਟੀ ਹਵਾ ਹੈਗੀ ਹੈ ਹਜੇ।
ਹੂੰ।